ਵੀਰੇ, ਤੁਸੀਂ ਉਦਾਸ ਕਿਉਂ ਬੈਠੇ ਹੋ? ਆਪ ਹੀ ਤਾਂ ਤੁਸੀਂ ਇਹ ਫੈਸਲਾ ਲਿਆ, ਹੁਣ ਉਦਾਸ ਹੋਣ ਦਾ ਕੀ ਫਾਇਦਾ?
ਉਹ ਨਹੀਂ ਨਹੀਂ ਬੁਲਬੁਲ, ਮੈਂ ਉਦਾਸ ਨਹੀਂ ਹੈਗਾ। ਤੂੰ ਦੱਸ, ਤੇਰਾ ਦਿਲ ਲੱਗ ਗਿਆ ਇੱਥੇ?
ਗੱਲ ਨਾ ਟਾਲੋ ਵੀਰੇ। ਮੇਰਾ ਦਿਲ ਲੱਗ ਗਿਆ ਨਹੀਂ ਲੱਗ ਗਿਆ, ਇਹ ਤੁਹਾਨੂੰ ਨਹੀਂ ਪਤਾ। ਮੈਨੂੰ ਇਹ ਵੀ ਚੰਗੀ ਤਰ੍ਹਾਂ ਪਤਾ ਹੈ ਤੁਹਾਡਾ ਦਿਲ ਲੱਗਿਆ ਨਹੀਂ ਲੱਗਿਆ।
ਬੁਲਬੁਲ, ਹੁਣ ਤੈਨੂੰ ਕੀ ਦੱਸਾਂ ਯਾਰ, ਜਦੋਂ ਕੋਈ ਖਾਸ ਦਿਲ ਦੇ ਨੇੜੇ ਆ ਕੇ ਅਣਜਾਣ ਬਣ ਜੇ ਨਾ, ਫਿਰ ਜ਼ਿੰਦਗੀ ਜ਼ਿੰਦਗੀ ਨਹੀਂ ਰਹਿੰਦੀ।
ਉਹੀ ਤਾਂ ਮੈਂ ਦੇਖ ਰਹੀ ਹਾਂ ਵੀਰੇ, ਇੱਕ ਕਰੋੜਪਤੀ ਇਨਸਾਨ ਹੋ ਕੇ ਇੱਕ ਬੇਈਮਾਨ ਬੰਦੇ ਤੇ ਭਰੋਸਾ ਕਰਕੇ ਉਹ ਤੋਂ ਡਰ ਕੇ ਘਰ ਛੱਡ ਕੇ ਆ ਗਿਆ ਆਪਣਾ।
ਫਿਰ ਬੁਲਬੁਲ, ਮੈਂ ਕਰਦਾ ਵੀ ਕੀ? ਮੈਂ ਸਿਰਫ ਡਿੰਪਲ ਖਾਤਰ ਕੀਤਾ ਵੀ ਡਿੰਪਲ ਜਲਦੀ ਠੀਕ ਹੋ ਸਕੇ।
ਤੁਹਾਨੂੰ ਕੀ ਲੱਗਦਾ ਵੀਰੇ, ਇੱਕ ਗੈਰ ਮਰਦ ਕੋਲ ਛੱਡ ਕੇ ਤੁਸੀਂ ਇਹ ਸਮਝਦੇ ਹੋ ਵੀ ਉਹ ਠੀਕ ਹੋ ਜਾਊਗੀ? ਇਹ ਤੁਹਾਨੂੰ ਸਹੀ ਲੱਗਦਾ?
ਬੁਲਬੁਲ, ਆਪਾਂ ਕਰ ਵੀ ਕੀ ਸਕਦੇ ਸੀ? ਜਦੋਂ ਆਪਾਂ ਨੂੰ ਡਿੰਪਲ ਪਛਾਣ ਦੂਗੇ ਨਹੀਂ ਤਾਂ ਆਪਾਂ ਨੂੰ ਇਹ ਫੈਸਲਾ ਲੈਣਾ ਪੈਣਾ ਸੀ। ਪਰ ਕੋਈ ਨਹੀਂ, ਦੇਖਦੇ ਆਂ ਵੀ ਅੱਗੇ ਅੱਗੇ ਕੀ ਬਣਦਾ। ਜੀ ਤਾਂ ਮੇਰਾ ਵੀ ਨਹੀਂ ਕਰਦਾ ਸੀ, ਜਦੋਂ ਡਿੰਪਲ ਨੇ ਕਹਿਤਾ ਵੀ ਤੁਸੀਂ ਇੱਥੋਂ ਵਗ ਜਾਓ, ਫਿਰ ਉਹਦੇ ਲਈ ਤਾਂ ਮੈਂ ਜ਼ਿੰਦਗੀ ਵੀ ਦਾਅ ਤੇ ਲਾ ਸਕਦਾ ਆਪਦੀ, ਉਹਦੀ ਗੱਲ ਨਹੀਂ ਮੈਂ ਟਾਲ ਸਕਦਾ ਕੋਈ।
ਵੀਰੇ, ਇਹ ਗੱਲਾਂ ਕਰਦੇ ਨਾ ਤੁਸੀਂ ਉਦੋਂ ਚੰਗੇ ਲੱਗਦੇ ਹੋ ਜਦੋਂ ਤੁਹਾਡੇ ਕੋਲ ਹੋਵੇ। ਦੂਰ ਹੋ ਕੇ ਇਹ ਗੱਲਾਂ ਕਰਦੇ ਤੁਸੀਂ ਸੋਹਣੇ ਨਹੀਂ ਲੱਗਦੇ।
ਮੈਨੂੰ ਪਤਾ ਹੈ ਬੁਲਬੁਲ, ਤੂੰ ਮੇਰੇ ਨਾਲ ਨਾਰਾਜ਼ ਹੈ, ਪਰ ਮੈਂ ਵੀ ਦੱਸ ਹੁਣ ਕੀ ਕਰਾਂ? ਜਦੋਂ ਡਿੰਪਲ ਨੇ ਮੈਨੂੰ ਪਛਾਣਨਾ ਹੀ ਛੱਡਤਾ, ਫਿਰ ਮੈਂ ਉਹਦੇ ਕੋਲ ਰਹਿ ਕੇ ਕੀ ਕਰਨਾ ਸੀ?
ਵਾਹ ਵੀਰੇ ਵਾਹ! ਤੁਹਾਨੂੰ ਪਤਾ ਹੈ ਨਾ ਭਾਬੀ ਮੈਂਟਲੀ ਡਿਪਰੈਸਡ ਹੈ ਤੇ ਉਹਦੀ ਯਾਦਾਸ਼ਤ ਕਮਜ਼ੋਰ ਹੋ ਚੁੱਕੀ ਹੈ। ਡਾਕਟਰ ਨੇ ਤੁਹਾਨੂੰ ਕਿਹਾ ਸੀ ਵੀ ਕੋਲ ਰਹਿ ਕੇ ਉਹਦੀ ਪੂਰੀ ਕੇਅਰ ਕਰਨੀ ਹੈ, ਪਰ ਤੁਸੀਂ ਤਾਂ ਦੂਰ ਹੋ ਕੇ ਇੱਥੇ ਆ ਕੇ ਬਹਿ ਗਏ।
ਨਹੀਂ ਬੁਲਬੁਲ, ਉਹ ਕੱਲੀ ਨਹੀਂ ਹੈਗੀ ਉੱਥੇ। ਜਿਹਨੂੰ ਆਪਦਾ ਪਤੀ ਮੰਨਦੀ ਹੈ ਨਾ, ਉਹ ਉਹਦੇ ਕੋਲ ਹੈ। ਵੈਸੇ ਵੀ ਟੋਨੀ ਉਹਦਾ ਦੋਸਤ ਆ, ਮੈਨੂੰ ਪਤਾ ਹੈ, ਸੰਭਾਲ ਲੂਗਾ ਉਹਨੂੰ।
ਵੀਰੇ, ਕਿਉਂ ਤੁਹਾਡਾ ਦਿਮਾਗ ਖਰਾਬ ਹੋਇਆ ਹੈ? ਤੁਸੀਂ ਇੰਨੇ ਭੋਲੇ ਹੋ ਕਿ ਤੁਹਾਨੂੰ ਕੁਝ ਵੀ ਪਤਾ ਨਹੀਂ ਲੱਗਦਾ। ਟੋਨੀ ਡਿੰਪਲ ਨੂੰ ਸਾਂਭਣ ਨਹੀਂ ਆਇਆ, ਉਹ ਤੁਹਾਡੀ ਪ੍ਰਾਪਰਟੀ ਤੇ ਘਰ ਤੇ ਕਬਜ਼ਾ ਕਰਨ ਆਇਆ ਹੈ।
ਇਹ ਤੂੰ ਕੀ ਕਹਿੰਦੀ ਹੈ ਬੁਲਬੁਲ? ਉਹ ਭਲਾ ਐ ਕਿਉਂ ਕਰੂ? ਨਾਲੇ ਉਹਨੂੰ ਕੀ ਲੋੜ ਐ ਕਰਨ ਦੀ? ਜਿਹੜੀ ਉਹਦੇ ਨਾਲ ਡੀਲ ਕੀਤੀ ਐ, ਉਹ ਮੈਂ ਪੂਰੀ ਕਰ ਦੂੰ। ਪੈਸੇ ਉਹਦੇ 2 ਲੱਖ ਦੇ ਦੂੰ ਉਹਨੂੰ ਮੈਂ।
ਮੰਨਿਆ ਵੀਰੇ, ਤੁਸੀਂ 2 ਲੱਖ ਦੀ ਡੀਲ ਕੀਤੀ ਸੀ ਟੋਨੀ ਨਾਲ, ਪਰ ਇਹ ਤਾਂ ਨਹੀਂ ਡੀਲ ਹੋਈ ਸੀ ਕਿ ਤੁਸੀਂ ਆਪਦਾ ਘਰ ਹੀ ਛੱਡ ਕੇ ਆ ਜਾਓ।
ਡਿੰਪਲ ਦੇ ਕਹਿਣ ਤੇ ਛੱਡਿਆ ਬੁਲਬੁਲ ਘਰ ਮੈਂ। ਜਦੋਂ ਉਹ ਕਹੂਗੀ ਆਪਾਂ ਵਗ ਜਾਂਗੇ। ਆਪਾਂ ਸਦਾ ਥੋੜੀ ਇੱਥੇ ਰਹਿਣਾ ਆ, ਕੁਛ ਦਿਨਾਂ ਦੀ ਤਾਂ ਗੱਲ ਹੈ।
ਮੈਂ ਤਾਂ ਵੀਰੇ ਤੁਹਾਡੇ ਤੇ ਹੈਰਾਨ ਆ, ਤੁਸੀਂ ਕਾਹਦਾ ਪਿਆਰ ਕਰਦੇ ਹੋ ਭਾਬੀ ਨੂੰ? ਪਿਆਰ ਤਾਂ ਟੋਨੀ ਕਰਦਾ, ਟੋਨੀ। ਤੁਸੀਂ ਦੇਖੋ ਡਿੰਪਲ ਲਈ ਉਹਨੇ ਕੀ ਕੀ ਪਾਪੜ ਵੇਲੇ ਤੇ ਆਖਿਰਕਾਰ ਉਹਦਾ ਪਲਾਨ ਕਾਮਯਾਬ ਹੋ ਹੀ ਗਿਆ।
ਆਖਿਰ ਡਿੰਪਲ ਕੋਲ ਆ ਕੇ ਰਹਿਣ ਹੀ ਲੱਗ ਗਿਆ ਉਹ।
ਕੋਈ ਪਲਾਨ ਕਾਮਯਾਬ ਨਹੀਂ ਹੋਇਆ, ਤੂੰ ਐਵੇਂ ਨਾ ਘਬਰਾਇਆ ਕਰ, ਮੈਂ ਸਭ ਕੁਝ ਠੀਕ ਕਰ ਲੂੰਗਾ।
ਕੀ ਠੀਕ ਕਰ ਲਓਗੇ ਵੀਰੇ ਤੁਸੀਂ? ਆਪਦੀ ਪਤਨੀ ਤਾਂ ਤੁਹਾਡੇ ਤੋਂ ਸਾਂਭੀ ਨਹੀਂ ਜਾਂਦੀ, ਹੋਰ ਕੀ ਠੀਕ ਕਰੋਗੇ?
ਬੁਲਬੁਲ, ਜ਼ੁਬਾਨ ਸੰਭਾਲ ਕੇ ਬੋਲ, ਕਿਤੇ ਨਾ ਹੋਵੇ ਮੈਂ ਤੇਰੇ ਤੇ ਹੱਥ ਚੱਕਦਾ।
ਜੇ ਇਹੀ ਹੱਥ ਉਸ ਦਿਨ ਟੋਨੀ ਤੇ ਚੱਕਿਆ ਹੁੰਦਾ ਨਾ, ਅੱਜ ਸਾਨੂੰ ਆਹ ਕੁਛ ਨਾ ਦੇਖਣਾ ਪੈਂਦਾ। ਆ ਕੇ ਕਿਰਾਏ ਵਾਲੇ ਕਮਰੇ ਤੇ ਬਹਿ ਗਏ।
ਹੋ ਕੋਈ ਨਾ, ਮੈਂ ਸਭ ਕੁਝ ਠੀਕ ਕਰ ਲੂੰ, ਜਾ ਜਾ ਕੇ ਆਪਦਾ ਕੰਮ ਕਰ ਲੈ।
ਆਪਦਾ ਕੰਮ ਕੀ ਕਰਾਂ ਮੈਂ? ਵੱਡੇ ਇੱਥੇ ਬੰਗਲੇ 'ਚ ਬੈਠੇ ਆ ਨਾ, ਸਿਆਣੇ ਬਣਦੇ ਹੋ ਤੁਸੀਂ ਆਪਣੇ ਜਣੇ।
ਉਹ ਜਾ ਵਗ ਜਾ, ਦਿਮਾਗ ਨਾ ਖਾ ਐਵੇਂ, ਸੋਚਣ ਦੇ ਮੈਨੂੰ ਕੁਛ।
ਕੀ ਸੋਚਣਾ ਵੀਰੇ, ਜੇ ਇੱਥੇ ਕਿਸੇ ਨੂੰ ਪਤਾ ਲੱਗ ਗਿਆ ਨਾ ਕਿ ਕਰੋੜਾਂ ਦੇ ਮਾਲਕ ਨਾ ਅੱਜ ਕਿਰਾਏ ਦੇ ਕਮਰੇ 'ਚ ਬੈਠੇ ਨੇ, ਲੋਕ ਤੁਹਾਡੇ ਤੇ ਥੂ ਥੂ ਕਰਨਗੇ, ਗੱਲਾਂ ਬਣਾਉਣਗੇ, ਫਿਰ ਕੀ ਜਵਾਬ ਦੋਗੇ?
ਉਹ ਕੋਈ ਨਾ, ਮੈਂ ਦੇਖਣਾ ਵੀ ਕੀ ਕਰਨਾ, ਜਾ ਵਗ ਜਾ ਇੱਥੋਂ, ਪਹਿਲੀ ਬਥੇਰਾ ਦਿਮਾਗ ਖਰਾਬ ਹੋਇਆ ਪਿਆ, ਉੱਤੋਂ ਤੂੰ ਲੱਗੀ ਆਂ ਦਿਮਾਗ ਖਰਾਬ ਕਰਨ।
ਦਿਮਾਗ ਤੁਹਾਡਾ ਆਪਣੇ ਕਰਕੇ ਹੋਇਆ।
ਇੱਥੇ ਆਪਦੇ ਸਾਲੇ ਲਹੂ ਪੀ ਜਾਂਦੇ ਆ, ਬਗਾਨਿਆਂ ਨੇ ਤਾਂ ਪੀਣਾ ਹੀ ਆ।
ਤੁਸੀਂ ਕੌਣ?
ਮੈਂ ਪੁੱਤ ਟੋਨੀ ਦੀ ਚਾਚੀ, ਬਸ ਅੱਜ ਤੋਂ ਤੇਰੀ ਵੀ।
ਟੋਨੀ ਦੀ ਚਾਚੀ? ਅੱਛਾ, ਫਿਰ ਤੁਸੀਂ ਇੱਥੇ ਕੀ ਕਰਨ ਆਏ ਹੋ? ਪਹਿਲਾਂ ਤਾਂ ਕਦੇ ਆਏ ਨਹੀਂ।
ਬਸ ਥੋੜਾ ਟਾਈਮ ਹੀ ਹੋਇਆ, ਨਾਲ ਤੇਰੇ ਚਾਚਾ ਵੀ ਆਏ ਨੇ।
ਅੱਛਾ, ਚਾਚਾ ਵੀ ਆਏ ਆ? ਉਹ ਕਿੱਧਰ ਹੈ?
ਹਾਂ ਹਾਂ ਪੁੱਤ, ਉਹ ਵੀ ਨਾਲ ਹੀ ਆਇਆ, ਦੂਸਰੇ ਕਮਰੇ 'ਚ ਬੈਠਿਆ।
ਦੂਜੇ ਕਮਰੇ 'ਚ ਬੈਠੇ ਨੇ ਚਾਚਾ ਜੀ, ਪਰ ਤੁਸੀਂ ਪਹਿਲਾਂ ਤਾਂ ਕਦੇ ਆਏ ਨਹੀਂ।
ਅਸੀਂ ਪੁੱਤ ਪਹਿਲਾਂ ਤਾਂ ਨਹੀਂ ਆਏ, ਅਸੀਂ ਹੁਣ ਪਿੰਡ 'ਚ ਰਹਿੰਦੇ ਆ, ਟੋਨੀ ਹੁਣ ਤੇਰੇ ਕੋਲੇ ਰਹਿੰਦਾ।
ਚਾਚੀ, ਫਿਰ ਤੁਸੀਂ ਹੁਣ ਇੱਥੇ ਹੀ ਰਹੋਗੇ ਸਾਡੇ ਕੋਲ? ਤੇ ਕਿੰਨੇ ਕੁ ਦਿਨ ਰਹੋਗੇ? ਮੈਂ ਤੁਹਾਨੂੰ ਜਾਣ ਨਹੀਂ ਦਿੰਦੀ।
ਨਹੀਂ ਪੁੱਤ, ਅਸੀਂ ਰਹਿਣ ਨਹੀਂ ਆਏ, ਅਸੀਂ ਤਾਂ ਤੁਹਾਡਾ ਰਿਸ਼ਤਾ ਪੱਕਾ ਕਰਨ ਆਏ ਆ।
ਸਾਡਾ ਰਿਸ਼ਤਾ ਚਾਚੀ? ਪਰ ਸਾਡਾ ਤਾਂ ਵਿਆਹ ਹੋਇਆ ਪਿਆ ਗਾ, ਤੁਸੀਂ ਇਹ ਕੀ ਕਹੀ ਜਾਂਦੇ ਹੋ?
ਹਾਂ ਬੇਟਾ, ਪਹਿਲਾਂ ਤੇਰੇ ਸੱਟ ਵੱਜ ਗਈ ਸੀ, ਹੁਣ ਤੇਰਾ ਵਿਆਹ ਧੂਮ-ਧਾਮ ਨਾਲ ਦੁਬਾਰਾ ਕਰਾਂਗੇ।
ਅੱਛਾ ਚਾਚੀ, ਕਿੰਨਾ ਵਧੀਆ ਲੱਗੂਗਾ ਨਾ। ਹਾਏ, ਦੁਬਾਰਾ ਵਿਆਹ ਹੋਊਗਾ ਮੇਰਾ।
ਹਾਂ ਪੁੱਤ, ਬਹੁਤ ਵਧੀਆ। ਹੁਣ ਤੂੰ ਰੈਸਟ ਕਰ, ਅਸੀਂ ਥੋੜੀ ਤਿਆਰੀ ਕਰ ਲਈਏ।
ਠੀਕ ਹੈ, ਤੁਸੀਂ ਜਾਓ, ਤੁਸੀਂ ਤਿਆਰੀ ਕਰ ਲਓ ਜਾ ਕੇ। ਹਾਂ, ਮੇਰਾ ਫੇਰ ਵਿਆਹ ਹੋਊਗਾ, ਮੈਂ ਕਿੰਨੀ ਸੋਹਣੀ ਲੱਗੂੰਗੀ ਨਾ।
ਹੋਰ ਚਾਚੀ ਜੀ, ਕਿਵੇਂ ਲੱਗੀ ਤੁਹਾਨੂੰ ਡਿੰਪਲ?
ਬਹੁਤ ਸੋਹਣੀ ਲੱਗੀ ਟੋਨੀ ਪੁੱਤ, ਹੁਣ ਛੇਤੀ ਛੇਤੀ ਵਿਆਹ ਕਰਵਾ ਲਾ।
ਪੁੱਤ, ਤੈਨੂੰ ਪਤਾ ਹੀ ਹੈ, ਤੇਰੇ ਮਾਂ-ਬਾਪਾਂ ਦੀ ਜ਼ਿੰਮੇਵਾਰੀ ਸਾਡੇ ਸਿਰ ਤੇ ਛੱਡ ਕੇ ਦੀ ਤੈਨੂੰ ਅਸੀਂ ਪਾਲ ਪਲੋਸ ਕੇ, ਇਸੇ ਕਰਕੇ ਤੈਨੂੰ ਕਹਿੰਦੇ ਹਾਂ ਹੁਣ ਛੇਤੀ ਛੇਤੀ ਵਿਆਹ ਕਰਾ ਕੇ ਜ਼ਿੰਮੇਵਾਰੀ ਤੋਂ ਮੁਕਤ ਕਰ ਸਾਨੂੰ।
ਮੈਂ ਸਮਝਦਾ ਚਾਚਾ ਜੀ ਤੁਹਾਡੀ ਗੱਲ। ਬਸ ਮੈਂ ਡਿੰਪਲ ਤੋਂ ਨਾ ਤਲਾਕ ਦੀ ਪੇਪਰਾਂ ਤੇ ਸਾਈਨ ਕਰਾਉਣਾ ਤੇ ਫਿਰ ਮੈਂ ਵਿਆਹ ਕਰਾ ਲੈਣਾ।
ਬਸ ਪੁੱਤ, ਛੇਤੀ ਛੇਤੀ ਵਿਆਹ ਕਰਾ ਕੇ ਨਾ ਹੁਣ ਆਪਦੀ ਜ਼ਿੰਮੇਵਾਰੀ ਸਾਂਭ ਲਾ।
ਆ ਪੁੱਠੇ ਜਿਹੇ ਕੰਮ ਛੱਡ ਦੇ ਨਾਲੇ ਹੁਣ ਕਿੰਨੀ ਸੋਹਣੀ ਕੁੜੀ ਮਿਲੀ ਐ ਤੈਨੂੰ।
ਹਾਂ ਚਾਚਾ ਜੀ, ਇਹ ਆਖਰੀ ਲੜਾਈ ਸੀ ਮੇਰੀ। ਹੁਣ ਮੈਂ ਡਿੰਪਲ ਨਾਲ ਵਿਆਹ ਕਰਾ ਕੇ ਨਾ ਸਭ ਕੁਝ ਛੱਡ ਦੂੰ।
ਟੋਨੀ, ਪਹਿਲਾਂ ਮੈਨੂੰ ਇੱਕ ਗੱਲ ਦੱਸ, ਆ ਘਰ ਕਿਹਦੇ ਨਾਂ ਹੈ?
ਇਹ ਤਾਂ ਚਾਚਾ ਜੀ ਡਿੰਪਲ ਦੇ ਨਾਮ ਹੈ ਤੇ ਵਿਆਹ ਤੋਂ ਬਾਅਦ ਆਪਣਾ ਹੀ ਹੈ।
ਉਹ ਤਾਂ ਠੀਕ ਆ, ਪਰ ਕੋਈ ਡਰ ਵਾਲੀ ਗੱਲ ਤਾਂ ਨਹੀਂ?
ਨਾ ਨਾ ਚਾਚੀ, ਡਰ ਉਹ ਵੀ ਮੈਨੂੰ, ਮੈਂ ਸਾਰਾ ਪ੍ਰਬੰਧ ਕੀਤਾ ਹੋਇਆ ਹੈ।
ਉਹ ਤਾਂ ਠੀਕ ਹੈ ਟੋਨੀ, ਫੇਰ ਵੀ ਆਪਦੇ ਬਚਾਅ ਨਾ ਚੱਲੀ।
ਉਹ ਮੈਂ ਕਿਹਾ ਚਾਚਾ ਜੀ, ਤੁਸੀਂ ਜਮਾਂ ਬੇਫਿਕਰ ਹੋ ਜਾਓ, ਮੈਂ ਆਪਦੇ ਪਲਾਨ ਨਾਲ ਚੱਲ ਰਿਹਾ।
ਪਰ ਟੋਨੀ, ਜੇ ਇਹਦੇ ਘਰ ਵਾਲਾ ਆ ਗਿਆ ਫੇਰ ਕਿਤੇ ਮੁੱਕਰ ਨਾ ਜਾਵੇ।
ਉਹ ਨਹੀਂ ਨਹੀਂ ਚਾਚੀ ਜੀ, ਸਵਾਲ ਹੀ ਨਹੀਂ ਪੈਦਾ ਹੁੰਦਾ ਮੁੱਕਰਨ ਦਾ। ਇਹਦੀ ਯਾਦਾਸ਼ਤ ਇੰਨੀ ਕੁ ਕਮਜ਼ੋਰ ਹੈ ਕਿ ਇਹ ਤਾਂ ਆਪਦੇ ਘਰ ਵਾਲੇ ਨੂੰ ਪਛਾਣਦੀ ਤੱਕ ਨਹੀਂ।
ਪਰ ਟੋਨੀ, ਇਹਦੇ ਘਰ ਵਾਲਾ ਵੀ ਕਰੋੜਪਤੀ ਬੰਦਾ ਹੈ, ਹੱਥ ਤੇ ਹੱਥ ਧਰ ਕੇ ਤਾਂ ਉਹ ਵੀ ਨਹੀਂ ਬੈਠਾ ਹੋਣਾ।
ਚਾਚਾ, ਉਹ ਕਿੰਨਾ ਮਰਜ਼ੀ ਕਰੋੜਪਤੀ ਹੋਵੇ, ਪਰ ਉਹ ਡਿੰਪਲ ਨੂੰ ਨਹੀਂ ਹੁਣ ਪਾ ਸਕਦਾ।
ਟੋਨੀ, ਹੁਣ ਤੂੰ ਬਾਹਲਾ ਟਾਈਮ ਨਾ ਲਾ, ਇਹ ਵਿਆਹ ਵਾਲਾ ਕੰਮ ਨਿਬੇੜ ਦੇ ਛੇਤੀ।
ਬਸ ਚਾਚਾ ਜੀ, ਮੈਂ 2 ਦਿਨਾਂ 'ਚ ਸਾਰਾ ਕੰਮ ਨਿਬੇੜ ਦੂੰ। ਤੁਸੀਂ ਵਿਆਹ ਵਾਲੇ ਕੱਪੜੇ ਲੈ ਕੇ ਆਏ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ।
ਲੈ ਲੈ ਟੋਨੀ, ਫੇਰ ਕੀ ਹੋਇਆ ਜੇ ਅਸੀਂ ਕੱਪੜੇ ਲਏ, ਤੂੰ ਸਾਡਾ ਪੁੱਤ ਨਹੀਂ?
ਟੋਨੀ, ਇਹ ਗੱਲ ਕਹਿ ਕੇ ਸਾਨੂੰ ਬੇਗਾਨਾ ਨਾ ਕਰ ਪੁੱਤ, ਤੂੰ ਤਾਂ ਸਾਡਾ ਆਪਦਾ ਪੁੱਤ ਹੈ।
ਲੈ ਟੋਨੀ, ਸਾਨੂੰ ਵੀ ਕਵੇਲਾ ਹੋਈ ਜਾਂਦਾ, ਅਸੀਂ ਵੀ ਜਾਣੇ ਆ, ਤੂੰ ਆਪਣੇ ਵਿਆਹ ਦੀ ਤਿਆਰੀ ਕਰ।
ਚਲੋ ਠੀਕ ਆ ਚਾਚੀ ਜੀ, ਆ ਜਾਓ, ਤੁਹਾਨੂੰ ਮੈਂ ਅੱਡੇ ਤੱਕ ਛੱਡ ਆਵਾਂ।
ਅੱਛਾ ਹੋਇਆ ਉਹ ਕੁੜੀ ਦਾ ਮੁੰਡਾ ਨਾ ਘਰ ਛੱਡ ਕੇ ਚਲੇ ਗਏ, ਬਹੁਤ ਤੰਗ ਕਰਦੇ ਸੀ ਮੈਨੂੰ। ਮੈਂ ਨਹੀਂ ਉਹਨਾਂ ਨੂੰ ਦੁਬਾਰਾ ਇਸ ਘਰ 'ਚ ਵੜਨ ਦੂੰਗੀ।
ਕੀ ਗੱਲ ਡਿੰਪਲ, ਅੱਜ ਬਾਹਲੀ ਖੁਸ਼ ਲੱਗਦੀ ਐ?
ਹਾਂ, ਮੈਂ ਤਾਂ ਬਹੁਤ ਖੁਸ਼ ਹਾਂ। ਤੁਹਾਨੂੰ ਪਤਾ ਚਾਚਾ ਚਾਚੀ ਜੀ ਆਏ ਸੀਗੇ, ਉਹ ਕੀ ਕਹਿ ਕੇ ਗਏ ਨੇ? ਵੀ ਆਪਣਾ ਨਾ ਵਿਆਹ ਪੱਕਾ ਹੋ ਗਿਆ, ਹੁਣ ਆਪਣਾ ਵਿਆਹ ਹੋਊਗਾ।
ਹੁਣ ਤਾਂ ਖੁਸ਼ ਐ, ਜਿਹੜੀ ਤੇਰੀ ਮਨੋਕਾਮਨਾ ਸੀ ਉਹ ਪੂਰੀ ਹੋ ਗਈ।
ਮਨੋਕਾਮਨਾ ਸੀ? ਕਿਵੇਂ ਮਤਲਬ?
ਓਹੋ, ਮੈਂ ਤਾਂ ਵਿਆਹ ਦੀ ਗੱਲ ਕਰਦਾ ਵੀ ਹੁਣ ਤਾਂ ਤੂੰ ਖੁਸ਼ ਆ ਨਾ, ਆਪਣੇ ਵਿਆਹ ਦੀ ਤਰੀਕ ਪੱਕੀ ਕਰ ਗਈ, ਹੁਣ ਆਪਣਾ ਦੂਰੀ ਵਾਰ ਵਿਆਹ ਹੋ ਜੂ।
ਹਾਂ, ਹੁਣ ਆਪਣਾ ਦੁਬਾਰਾ ਵਿਆਹ ਹੋ ਗਿਆ, ਮੈਂ ਬਹੁਤ ਖੁਸ਼ ਹਾਂ ਹੁਣ ਤਾਂ। ਨਾਲੇ ਚਾਚਾ ਚਾਚੀ ਜੀ ਕਿਉਂ ਚਲੇ ਗਏ? ਉਹਨਾਂ ਨੇ ਆਪਣਾ ਵਿਆਹ ਨਹੀਂ ਦੇਖਣਾ ਕੀ?
ਉਹ ਕੋਈ ਨਾ, ਉਹ ਫੇਰ ਆ ਜਾਣਗੇ, ਉਹਨਾਂ ਨੂੰ ਨਾ ਕੰਮ ਸੀ।
ਅੱਛਾ, ਪਰ ਚਾਚੀ ਤਾਂ ਐਂ ਕਹਿੰਦੀ ਸੀਗੀ ਵੀ ਤੇਰੇ ਵਾਸਤੇ ਮੈਂ ਬਹੁਤ ਸਾਰੇ ਸੋਹਣੇ ਸੋਹਣੇ ਕੱਪੜੇ ਲੈ ਕੇ ਆਈ ਆ ਤੇ ਮੇਕਅਪ ਦਾ ਸਮਾਨ ਵੀ। ਉਹ ਕਿੱਥੇ ਆ? ਤੁਸੀਂ ਮੈਨੂੰ ਦਿਖਾਇਆ ਹੀ ਨਹੀਂ।
ਉਹ ਕੋਈ ਨਾ, ਟਾਈਮ ਆਉਣ ਤੇ ਉਹ ਵੀ ਦਿਖਾ ਦੂੰਗਾ।
ਠੀਕ ਆ, ਦਿਖਾ ਦਿਓ।
ਮੈਂ ਤੈਨੂੰ ਨਾ ਇੱਕ ਗੱਲ ਕਹਿੰਦਾ ਸੀ।
ਕੀ?
ਤੂੰ ਆ ਪੇਪਰਾਂ ਤੇ ਸਾਈਨ ਕਰ ਦੇ।
ਇਹ ਕਾਹਦੇ ਪੇਪਰ ਨੇ ਤੇ ਸਾਈਨ ਕਾਹਤੋਂ ਕਰਨੇ ਆ?
ਉਹ ਇਹ ਨਾ ਸਾਰਾ ਘਰ ਤੇਰੇ ਨਾਮ ਲਵਾਉਣਾ, ਇਹ ਉਹਦੇ ਪੇਪਰ ਹੈ।
ਇਹ ਵਾਲਾ ਘਰ?
ਹਾਂ।
ਇੰਨੀ ਵੱਡੀ ਕੋਠੀ?
ਹਾਂ, ਤੂੰ ਆ ਸਾਈਨ ਕਰ ਦੇ ਇਹਦੇ ਤੇ।
ਮੇਰੇ ਨਾਲ ਲਗਾ ਦੇਣਾ?
ਹਾਂ ਹਾਂ ਹਾਂ।
ਅੱਛਾ, ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ, ਇਹ ਘਰ ਤਾਂ ਆਪਾਂ ਦੋਨਾਂ ਦਾ ਹੋਇਆ ਨਾ, ਰਾਜਾ ਰਾਣੀ, ਫਿਰ ਮੇਰੇ ਨਾਮ ਕਿਉਂ ਕਰਵਾਉਣਾ ਇਹ ਘਰ?
ਹਾਂ ਹਾਂ, ਹੈਗਾ ਘਰ, ਪਰ ਹੁਣ ਮੈਂ ਨਾ ਆਪਣੀ ਰਾਣੀ ਦੇ ਨਾਂ ਕਰਾਉਣਾ ਚਾਹੁੰਦਾ ਸਾਰਾ ਕੁਝ।
ਇਹਦੀ ਕੀ ਲੋੜ ਸੀ ਜੀ, ਜਦੋਂ ਆਪਾਂ ਦੋਨੋਂ ਤਾਂ ਇੱਕ ਆ, ਫੇਰ ਘਰ ਭਾਵੇਂ ਮੇਰੇ ਨਾਮ ਹੋਵੇ ਜਾਂ ਤੁਹਾਡੇ, ਰਹਿਣਾ ਤਾਂ ਆਪਾਂ ਦੋਨਾਂ ਨੇ ਇਕੱਠੇ ਹੀ ਹੈ ਨਾ।
ਉਹ ਨਹੀਂ ਨਹੀਂ ਡਿੰਪਲ, ਤੂੰ ਸਮਝਣ ਦੀ ਕੋਸ਼ਿਸ਼ ਕਰ, ਇਹ ਮੇਰਾ ਸੁਪਨਾ ਸੀ, ਇਹਦੇ ਖਾਤਰ ਹੀ ਮੈਂ ਜ਼ਿੰਦਗੀ ਦਾਅ ਤੇ ਲਾਈ ਬੈਠਾ।
ਜ਼ਿੰਦਗੀ ਦਾਅ ਤੇ ਲਾਈ ਬੈਠੇ ਹੋ? ਤੁਸੀਂ ਕਿਵੇਂ ਦੀਆਂ ਗੱਲਾਂ ਕਰੀ ਜਾਂਦੇ ਹੋ? ਮੈਨੂੰ ਤਾਂ ਤੁਹਾਡੀ ਕੋਈ ਗੱਲ ਵੀ ਨਹੀਂ ਸਮਝ ਆ ਰਹੀ।
ਤੂੰ ਸਮਝ ਕੇ ਕੀ ਲੈਣਾ? ਤੂੰ ਨਾ ਇਹਨਾਂ ਪੇਪਰਾਂ ਤੇ ਸਾਈਨ ਕਰ ਦੇ, ਫੇਰ ਆਪਾਂ ਵਿਆਹ ਕਰਾਈਏ ਛੇਤੀ ਛੇਤੀ ਤੇ ਆਪਣੇ ਸੁਪਨੇ ਪੂਰੇ ਕਰੀਏ।
ਠੀਕ ਹੈ ਜੀ, ਮੈਂ ਸਾਈਨ ਤਾਂ ਕਰ ਦਿੰਨੀ ਆ, ਪਰ ਮੈਨੂੰ ਨਾ ਆਪਣਾ ਨਾਮ ਭੁੱਲ ਗਿਆ। ਮੇਰਾ ਨਾਮ ਕਿਵੇਂ ਪੈਂਦਾ ਆ? ਮੈਨੂੰ ਨਹੀਂ ਲਿਖਣਾ ਆਉਂਦਾ।
ਡਰਾਮੇ ਜਿਹਾ ਨਾ ਕਰ, ਚੁੱਪ ਕਰਕੇ ਸਾਈਨ ਕਰ ਦੇ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਤੁਸੀਂ ਇੰਨਾ ਗੁੱਸੇ 'ਚ ਕਿਉਂ ਬੋਲੀ ਜਾਂਦੇ ਹੋ, ਜਦੋਂ ਮੈਨੂੰ ਨਹੀਂ ਪਤਾ ਲੱਗ ਰਿਹਾ ਵੀ ਮੇਰਾ ਨਾਮ ਕੀ ਆ, ਕੀ ਲਿਖਾਂ?
ਜਦੋਂ ਮੇਰਾ ਸੁਪਨਾ ਪੂਰਾ ਕਰਨ ਦਾ ਟਾਈਮ ਆਇਆ ਤੇ ਤੂੰ ਸਾਈਨ ਕਰਨਾ ਭੁੱਲ ਗਈ। ਫੜ ਪੈਨ ਤੇ ਕਰ ਸਾਈਨ। ਅੱਜ ਮੇਰਾ ਸੁਪਨਾ ਪੂਰਾ ਹੋਣ ਤੋਂ ਕੋਈ ਨਹੀਂ ਰੋਕ ਸਕਦਾ।
ਕੀ ਬੋਲੀ ਜਾਂਦੇ ਹੋ ਤੁਸੀਂ? ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ?
ਤੈਨੂੰ ਕੀ ਲੱਗਦਾ ਮੈਂ ਤੈਨੂੰ ਪਿਆਰ ਕਰਦਾ? ਇੱਕ ਦਿਨ ਤੂੰ ਮੇਰੇ ਨਾਲ ਧੋਖਾ ਕੀਤਾ ਸੀ ਨਾ, ਤੇ ਅੱਜ ਮੈਂ।
ਧੋਖਾ? ਕਿਹੜਾ ਧੋਖਾ? ਤੇ ਮੈਂ ਕਦ ਤੁਹਾਡੇ ਨਾਲ ਧੋਖਾ ਕੀਤਾ? ਤੁਸੀਂ ਇਹ ਕਿਵੇਂ ਦੀਆਂ ਗੱਲਾਂ ਕਰੀ ਜਾਂਦੇ ਹੋ?
ਜੋ ਕੁਛ ਤੂੰ ਮੇਰੇ ਨਾਲ ਕੀਤਾ ਨਾ, ਉਸੇ ਦਾ ਬਦਲਾ ਲੈ ਰਿਹਾ। ਕਿਸੇ ਟਾਈਮ ਤੂੰ ਮੈਨੂੰ ਇਸ ਘਰ ਦੇ ਸੁਪਨੇ ਦਿਖਾਏ ਸੀ ਤੇ ਅੱਜ ਧੋਖਾ ਦੇ ਕੇ ਆਪ ਹੀ ਮਾਲਕਣ ਬਣ ਕੇ ਬਹਿ ਗਈ।
ਜੀ ਮੈਂ ਕੁਝ ਸਮਝੀ ਨਹੀਂ, ਤੁਹਾਨੂੰ ਇੱਕਦਮ ਕੀ ਹੋ ਗਿਆ? ਅਜੀਬ ਜਿਹੀਆਂ ਗੱਲਾਂ ਕਰਨ ਲੱਗ ਗਏ ਤੁਸੀਂ ਤਾਂ। ਮੈਂ ਕਿਹਦੀ ਮਾਲਕਣ ਆ? ਮੈਨੂੰ ਤਾਂ ਪਤਾ ਹੀ ਨਹੀਂ ਚੱਲ ਰਿਹਾ।
ਮੈਂ ਬਦਲਿਆ ਨਹੀਂ, ਸ਼ੁਰੂਆਤ ਤੂੰ ਕੀਤੀ ਸੀ ਨਾ, ਤੇ ਹੁਣ ਐਂਡ ਇਹਦਾ ਮੈਂ ਕਰੂੰਗਾ।
ਇਹ ਸਾਈਨ ਤੁਸੀਂ ਘਰ ਦੇ ਪੇਪਰਾਂ ਤੇ ਨਹੀਂ ਕਰਵਾਏ, ਹੋਰ ਕੀ ਸੀ ਇਹ? ਮੈਂ ਤਾਂ ਤੁਹਾਡੇ ਤੇ ਬਹੁਤ ਯਕੀਨ ਕੀਤਾ ਸੀ।
<laughs> ਘਰ ਦੇ ਪੇਪਰ? ਘਰ ਦੇ ਪੇਪਰਾਂ ਤੇ ਤਾਂ ਹਜੇ ਸਾਈਨ ਕਰਵਾਉਣੇ ਐ। ਇਹ ਤਾਂ ਤਲਾਕ ਦੇ ਪੇਪਰ ਸੀ, ਤਲਾਕ ਦੇ।
ਤਲਾਕ? ਕਿਹਦਾ ਤਲਾਕ? ਤੁਸੀਂ ਮੇਰੇ ਨਾਲ ਤਲਾਕ ਲੈ ਰਹੇ ਹੋ? ਤਲਾਕ ਲੈ ਰਹੇ ਹੋ ਤੁਸੀਂ ਮੇਰੇ ਤੋਂ? ਨਹੀਂ ਨਹੀਂ, ਤੁਸੀਂ ਏਦਾਂ ਨਹੀਂ ਕਰ ਸਕਦੇ।
ਤਲਾਕ ਮੈਂ ਨਹੀਂ, ਤਲਾਕ ਤਾਂ ਤੇਰਾ ਅਨਮੋਲ ਨਾਲੋਂ ਕਰਾਇਆ ਮੈਂ, ਜਿਹੜਾ ਤੇਰਾ ਅਸਲੀ ਘਰ ਵਾਲਾ ਸੀ। ਫੇਰ ਆਪਾਂ ਵਿਆਹ ਕਰਵਾਵਾਂਗੇ ਤੇ ਫਿਰ ਆਹ ਸਾਰੀ ਪ੍ਰਾਪਰਟੀ ਮੇਰੀ।
ਇਹ ਤੁਸੀਂ ਕੀ ਕਹੀ ਜਾਂਦੇ ਹੋ? ਤੁਸੀਂ ਝੂਠ ਬੋਲਦੇ ਹੋ। ਮੇਰੇ ਘਰ ਵਾਲੇ ਤਾਂ ਬਸ ਤੁਸੀਂ ਹੋ, ਉਹਨੂੰ ਤਾਂ ਮੈਂ ਜਾਣਦੀ ਵੀ ਨਹੀਂ ਵੀ ਉਹ ਕੌਣ ਹੈ।
ਕੋਈ ਨਾ, ਜਾਣ ਲੇਗੀ। ਅਸਲੀ ਪਤੀ ਤਾਂ ਤੇਰਾ ਅਨਮੋਲ ਹੈ। ਮੈਂ ਤਾਂ ਤੇਰਾ ਦੋਸਤ ਸੀ ਵਿਆਹ ਤੋਂ ਪਹਿਲਾਂ, ਮੈਂ ਹੀ ਤੇਰਾ ਅਨਮੋਲ ਨਾਲ ਧੋਖੇ ਨਾਲ ਵਿਆਹ ਕਰਵਾਇਆ ਸੀ ਤੇ ਤੂੰ ਉਹਦੀ ਬਣ ਕੇ ਬਹਿ ਗਈ। ਤੂੰ ਤਾਂ ਮੈਨੂੰ ਛੱਡ ਹੀ ਦਿੱਤਾ।
ਇਹ ਸਭ ਝੂਠ ਹੈ, ਤੁਸੀਂ ਝੂਠ ਬੋਲ ਰਹੇ ਹੋ। ਮੈਨੂੰ ਕੁਝ ਵੀ ਯਾਦ ਨਹੀਂ, ਮੈਂ ਤਾਂ ਉਹਨੂੰ ਕੁਝ ਵੀ ਨਹੀਂ ਸਮਝਦੀ। ਮੇਰੇ ਪਤੀ ਸਿਰਫ ਤੁਸੀਂ ਹੋ।
ਨਾ, ਮੈਂ ਤੇਰਾ ਕੁਛ ਨਹੀਂ ਲੱਗਦਾ। ਹੁਣ ਤਾਂ ਤੇਰਾ ਤਲਾਕ ਹੋ ਗਿਆ ਨਾ, ਮੈਂ ਤਾਂ ਤੇਰੇ ਨਾਲ ਇੱਕ ਝੂਠਾ ਜਿਹਾ ਵਿਆਹ ਕਰਾ ਕੇ ਆ ਸਾਰੀ ਪ੍ਰਾਪਰਟੀ ਦਾ ਮਾਲਕ ਬਣ ਕੇ ਫਿਰ ਤੈਨੂੰ ਵੀ ਤਲਾਕ ਦੇ ਦੂੰਗਾ।
ਇਹ ਨਹੀਂ ਹੋ ਸਕਦਾ, ਤੁਸੀਂ ਐਂ ਕਿਉਂ ਕਰਦੇ ਹੋ? ਮੈਨੂੰ ਨਹੀਂ ਕੁਝ ਵੀ ਸਮਝ ਆ ਰਿਹਾ।
ਸਮਝ ਤਾਂ ਮੈਨੂੰ ਵੀ ਨਹੀਂ ਆਇਆ ਸੀ ਜਦੋਂ ਤੂੰ ਮੇਰਾ ਹੱਥ ਛੱਡ ਕੇ ਅਨਮੋਲ ਦਾ ਹੱਥ ਫੜਿਆ ਸੀ। ਮੇਰੇ ਸਾਰੇ ਸੁਪਨੇ ਨਾ ਮਿੱਟੀ 'ਚ ਮਿਲਾਤੇ ਸੀ ਤੂੰ।
ਕੀ ਬੋਲੀ ਜਾਂਦੇ ਹੋ ਤੁਸੀਂ? ਕਿਹੜੇ ਸੁਪਨਿਆਂ ਦੀ ਗੱਲ ਕਰੀ ਜਾਂਦੇ ਹੋ? ਮੈਨੂੰ ਲੱਗਦਾ ਮੈਂ ਪਾਗਲ ਹੋ ਜਾਊਂਗੀ, ਮੇਰੇ ਦਿਮਾਗ 'ਚ ਕੋਈ ਵੀ ਗੱਲ ਨਹੀਂ ਪੈ ਰਹੀ।
ਆਹ ਤਲਾਕ ਦੇ ਪੇਪਰ ਫੜਾ, ਮੈਂ ਵਕੀਲ ਨੂੰ ਦੇ ਕੇ ਆਵਾਂ। ਨਾਲੇ ਵਿਆਹ ਵਾਲਾ ਜੋੜਾ ਪਰਲੇ ਕਮਰੇ 'ਚ ਪਿਆਗਾ, ਆਉਂਦੇ ਨੂੰ ਤਿਆਰੀ ਰੱਖੀ ਵਿਆਹ ਦੀ।
ਕੀ ਹੋ ਗਿਆ ਟੋਨੀ ਨੂੰ? ਇਹ ਕਿਵੇਂ ਦੀਆਂ ਗੱਲਾਂ ਕਰੀ ਜਾਂਦਾ? ਮੈਨੂੰ ਲੱਗਦਾ ਇਹ ਪਾਗਲ ਹੋ ਗਿਆ ਹੈ।
ਬੁਲਬੁਲ, ਤੂੰ ਗੁੱਸਾ ਨਾ ਕਰ, ਕੋਈ ਨਾ, ਮੈਂ ਸਭ ਕੁਝ ਠੀਕ ਕਰ ਦੂੰ, ਐਵੇਂ ਘਬਰਾ ਨਾ।
ਵੀਰੇ, ਮੈਂ ਗੁੱਸਾ ਨਹੀਂ ਕਰਦੀ, ਮੈਨੂੰ ਬਸ ਭਾਬੀ ਦੀ ਟੈਨਸ਼ਨ ਹੈ, ਹੋਰ ਕੋਈ ਗੱਲ ਨਹੀਂ। ਨਾਲੇ ਤੁਸੀਂ ਕਿੰਨੇ ਦਿਨਾਂ ਤੋਂ ਆਫਿਸ ਨਹੀਂ ਜਾ ਰਹੇ, ਤੁਸੀਂ ਵੀ ਤਾਂ ਟੈਨਸ਼ਨ ਲੈ ਹੀ ਰਹੇ ਹੋ।
ਉਹ ਟੈਨਸ਼ਨ ਤਾਂ ਹੈਗੀ ਆ ਬੁਲਬੁਲ, ਪਤਾ ਨਹੀਂ ਆਪਣੇ ਨਾਲ ਹੋਈ ਕੀ ਜਾਂਦਾ। ਜ਼ਿੰਦਗੀ ਵਧੀਆ ਲੰਘੀ ਜਾਂਦੀ ਸੀ, ਹਾਂ ਪਤਾ ਨਹੀਂ ਕੀ ਜ਼ਿੰਦਗੀ ਖਰਾਬ ਹੋ ਗਈ ਆਪਣੀ ਤਾਂ ਸਾਰੀ।
ਪਰ ਭਾਬੀ ਨੇ ਕੁਝ ਗਲਤ ਨਹੀਂ ਕੀਤਾ। ਜਦੋਂ ਇੱਕ ਕੁੜੀ ਕਿਸੇ ਮਰਦ ਦਾ ਜ਼ਿਆਦਾ ਕਰਨ ਲੱਗ ਜੇ ਨਾ, ਫਿਰ ਉਹ ਮਰਦ ਜਾਨਵਰਾਂ ਵਾਂਗੂ ਵਿਵਹਾਰ ਕਰਦਾ ਹੈ। ਫਿਰ ਭਾਬੀ ਵੀ ਕੀ ਕਰੇ?
ਕੋਈ ਨਹੀਂ ਬੁਲਬੁਲ, ਮੈਂ ਕੁਝ ਗਲਤ ਨਹੀਂ ਹੋਣ ਦਿੰਦਾ ਉਹਦੇ ਨਾਲ। ਜਿੰਨਾ ਚਿਰ ਮੈਂ ਬੈਠਾ ਨਾ, ਟੋਨੀ ਉਹਦੇ ਨਾਲ ਕੁਝ ਨਹੀਂ ਕਰ ਸਕਦਾ।
ਅੱਗੇ ਕੀ ਬਣੂ ਵੀਰੇ? ਮੈਨੂੰ ਤਾਂ ਟੈਨਸ਼ਨ ਹੋਈ ਜਾਂਦੀ ਹੈ ਭਾਬੀ ਦੀ, ਕਿਤੇ ਟੋਨੀ।
ਉਹ ਕਿਉਂ ਐਵੇਂ ਪੁੱਠੀਆਂ ਸਿੱਧੀਆਂ ਗੱਲਾਂ ਸੋਚਦੀ ਹੁੰਦੀ ਐ? ਟੋਨੀ ਨਾ ਇੱਕ ਨੰਬਰ ਦਾ ਲਾਲਚੀ ਬੰਦਾ, ਜਿਹੜਾ ਬੰਦਾ ਪੈਸੇ ਦਾ ਲਾਲਚੀ ਹੋਵੇ ਨਾ, ਉਹ ਇਹੋ ਜਿਹੀ ਹੱਦ ਤੱਕ ਜਮਾਂ ਨਹੀਂ ਗਿਰ ਸਕਦਾ।
ਮੰਨਿਆ ਵੀਰੇ, ਟੋਨੀ ਲਾਲਚੀ ਹੈ, ਲਾਲਚੀ ਦੇ ਨਾਲ ਨਾਲ ਉਹ ਸ਼ੈਤਾਨ ਵੀ ਹੈ। ਉਸ ਘਰ 'ਚ ਹੈ ਹੀ ਕੌਣ? ਇੱਕ ਭਾਬੀ ਹੈ ਤੇ ਇੱਕ ਟੋਨੀ ਹੈ।
ਉਹ ਇਹੋ ਜਿਹਾ ਕੁਝ ਨਹੀਂ ਕਰ ਸਕਦਾ ਜਿਹਦੇ ਨਾਲ ਡਿੰਪਲ ਨੂੰ ਨੁਕਸਾਨ ਪਹੁੰਚੇ। ਫਿਰ ਐਡੀ ਕਿੱਡੀ ਗੱਲ ਹੈ, ਆਪਾਂ ਕਿਹੜਾ ਬਾਹਰਲੇ ਦੇਸ਼ ਬੈਠੇ ਆ, ਬੈਠੇ ਤਾਂ ਸ਼ਹਿਰ 'ਚ ਹੀ ਆ। ਮੇਰੀ ਨਾ ਨਿਗਾਹ ਉਹਦੇ ਤੇ ਹੀ ਰਹਿੰਦੀ ਹੈ।
ਅੱਛਾ ਵੀਰੇ, ਤੁਹਾਡੀ ਨਜ਼ਰ ਨਾ ਸਿਰਫ ਦਿਨ ਵੇਲੇ ਰਹਿੰਦੀ ਹੈ ਤੇ ਰਾਤ ਨੂੰ? ਰਾਤ ਨੂੰ ਤਾਂ ਨਹੀਂ ਨਿਗਾਹ ਰੱਖ ਸਕਦੇ ਤੁਸੀਂ?
ਜਿੰਨੀ ਟੈਨਸ਼ਨ ਤੈਨੂੰ ਆ ਨਾ ਬੁਲਬੁਲ, ਓਨੀ ਟੈਨਸ਼ਨ ਹੀ ਮੈਨੂੰ ਆ। ਮੇਰੀ ਵਾਈਫ ਆਓ, ਮੈਂ ਉਹਨੂੰ ਕੁਝ ਨਹੀਂ ਹੋਣ ਦਿੰਦਾ। ਉਹਦੀ ਖਾਤਰ ਤਾਂ ਜਾਨ ਵੀ ਹਾਜ਼ਰ ਹੈ, ਪਰ ਉਹਨੂੰ ਤੱਤੀ ਵਾਹ ਨਹੀਂ ਲੱਗਣ ਦਿੰਦਾ ਮੈਂ।
ਤੁਸੀਂ ਤਾਂ ਕਹਿਤਾ ਵੀਰੇ, ਪਰ ਭਾਬੀ ਵੀ ਸਾਡੇ ਬਾਰੇ ਸੋਚਦੀ ਹੋ। ਕੀ ਪਤਾ ਉਹ ਠੀਕ ਹੋ ਗਏ ਹੁਣ, ਆਪਾਂ ਨੂੰ ਆਏ ਨੂੰ ਤਾਂ 10 ਦਿਨ ਹੋ ਗਏ।
ਕੋਈ ਨਾ ਬੁਲਬੁਲ, ਮੈਂ ਜਾ ਕੇ ਵੇਖ ਕੇ ਆਉਂ, ਤੂੰ ਐਵੇਂ ਘਬਰਾ ਨਾ, ਮੈਂ ਖੁਦ ਗੱਲ ਕਰਕੇ ਆਉਂ ਡਿੰਪਲ ਨਾਲ।
ਕੀ ਗੱਲ ਕਰੋਗੇ ਵੀਰੇ ਉਹਦੇ ਨਾਲ? ਭਾਬੀ ਕਿਹੜਾ ਠੀਕ ਹੈ? ਹਾਂ, ਪਰ ਜੇ ਉਹ ਠੀਕ ਹੋ ਗਏ ਹੋਣ ਤਾਂ ਜ਼ਰੂਰ ਗੱਲ ਕਰਿਓ। ਕਿ ਟੋਨੀ ਉਹਦੇ ਕੋਲ ਜਾਣ ਦਊਗਾ ਤੁਹਾਨੂੰ?
ਬੁਲਬੁਲ, ਉਹ ਮੇਰੀ ਵਾਈਫ ਹੈ, ਉਹਦੇ ਕੋਲ ਜਾਣ ਤੋਂ ਮੈਨੂੰ ਕੋਈ ਨਹੀਂ ਰੋਕ ਸਕਦਾ। ਇਹ ਤਾਂ ਆਪਣੀ ਮਜਬੂਰੀ ਸੀ ਵੀ ਉਹਦੇ ਤੋਂ ਦੂਰ ਹੋਣਾ ਪਿਆ।
ਪਰ ਵੀਰੇ, ਟੋਨੀ ਇੱਕ ਬਦਮਾਸ਼ ਆਦਮੀ ਹੈ, ਮੈਨੂੰ ਨਹੀਂ ਲੱਗਦਾ ਕਿ ਉਹ ਭਾਬੀ ਨਾਲ ਤੁਹਾਨੂੰ ਮਿਲਣ ਦਊਗਾ। ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹਨੇ ਆਂਢ ਗੁਆਂਢ 'ਚ ਕੀ ਗੱਲਾਂ ਫੈਲਾਈਆਂ ਹੋਣੀਆਂ।
ਜੋ ਮਰਜ਼ੀ ਗੱਲ ਫੈਲਾਈ ਜਾਵੇ, ਸੱਚ ਦੇ ਕੋਰੇ ਕਾਗਜ਼ ਤੇ ਕਾਲੀ ਸ਼ਾਹੀ 'ਚ ਬਹੁਤ ਫਰਕ ਹੁੰਦਾ ਹੈ। ਜਿਹੜੇ ਬੱਦਲ ਗਰਜਦੇ ਹੁੰਦੇ ਆ ਨਾ, ਉਹ ਕਦੇ ਵਰਦੇ ਨਹੀਂ ਹੁੰਦੇ। ਜੰਗਲ ਦਾ ਰਾਜਾ ਜਿੰਨਾ ਸ਼ੇਰ ਮਰਜ਼ੀ ਸਮਝ ਲੇ, ਪਰ ਆਖਰ ਨੂੰ ਰਹਿਣਾ ਉਹਨੂੰ ਪਿੰਜਰੇ 'ਚ ਹੀ ਪੈਂਦਾ ਹੈ।
ਮੈਂ ਤੁਹਾਡੀ ਗੱਲ ਸਮਝਦੀ ਹਾਂ ਵੀਰੇ, ਭਾਬੀ ਦੀ ਕੀ ਹਾਲਤ ਹੈ ਇਹ ਸਿਰਫ ਆਪਾਂ ਨੂੰ ਪਤਾ ਹੈ। ਪਤਾ ਨਹੀਂ ਉਹ ਮੈਡੀਸਨ ਲੈ ਵੀ ਰਹੇ ਹੋਣਗੇ, ਪਤਾ ਨਹੀਂ ਨਾ।
ਹੋ ਕੋਈ ਨਹੀਂ, ਇੰਨੀ ਟੈਨਸ਼ਨ ਕਿਉਂ ਲੈਣੀ ਹੁੰਨੀ ਐ? ਤੂੰ ਆਪਦੇ ਭਰਾ ਤੇ ਭਰੋਸਾ ਰੱਖ, ਮੈਂ ਕੱਲ ਨੂੰ ਜਾ ਕੇ ਆਊਂ, ਆਪ ਗੱਲ ਕਰੂੰ। ਤੂੰ ਐਵੇਂ ਟੈਨਸ਼ਨ ਨਾ ਲੈ, ਮੈਂ ਬਾਜ਼ਾਰ ਤੱਕ ਜਾਇਆ ਮੈਂ, ਠੀਕ ਹੈ? ਨਿਗਾਹ ਰੱਖੀ ਘਰੇ।
ਠੀਕ ਹੈ ਵੀਰੇ। ਪਤਾ ਨਹੀਂ ਰੱਬ ਹੋਰ ਕਿਹੜੇ ਕਿਹੜੇ ਦਿਨ ਦਿਖਾਊਗਾ ਆਪਾਂ ਨੂੰ। ਇੰਨੇ ਦੁੱਖ ਜ਼ਿੰਦਗੀ 'ਚ ਸੋਚੇ ਵੀ ਨਹੀਂ ਸੀ। ਇੰਨੀ ਜ਼ਮੀਨ ਦੇ ਮਾਲਕ ਹੋ ਕੇ ਕਿਰਾਏ ਦੇ ਕਮਰੇ ਤੇ ਬੈਠੇ ਆ, ਪਤਾ ਨਹੀਂ ਅੱਗੇ ਕੀ ਬਣੂਗਾ।
ਟੋਨੀ ਪਤਾ ਨਹੀਂ ਕਿੱਥੇ ਚਲਾ ਗਿਆ, ਮੈਨੂੰ ਛੱਡ ਕੇ ਤਾਂ ਨਹੀਂ ਚਲਾ ਗਿਆ ਕਿਤੇ? ਮੈਨੂੰ ਲੱਗਦਾ ਉਹ ਮੇਰੇ ਨਾਲ ਗੁੱਸਾ ਹੋ ਗਿਆ।
ਕੀ ਗੱਲ ਡਿੰਪਲ, ਤੈਨੂੰ ਮੈਂ ਕਹਿ ਕੇ ਗਿਆ ਸੀ ਵਿਆਹ ਵਾਲਾ ਜੋੜਾ ਤੇ ਜਵੈਲਰੀ ਪਸੰਦ ਕਰਨੀ, ਤੂੰ ਉਹਨੂੰ ਹੱਥ ਵੀ ਨਹੀਂ ਲਾਇਆ, ਕਿਉਂ?
ਮੈਂ ਵਿਆਹ ਨਹੀਂ ਕਰਵਾਉਣਾ ਹਜੇ, ਮੈਂ ਰੈਡੀ ਨਹੀਂ ਹਾਂ ਵਿਆਹ ਵਾਸਤੇ।
ਕੱਲ ਜਦੋਂ ਚਾਚਾ ਤੇ ਚਾਚੀ ਆਏ ਸੀ ਉਦੋਂ ਤਾਂ ਤੂੰ ਬਾਹਲਾ ਖੁਸ਼ ਸੀ, ਤੇ ਹੁਣ ਕੀ ਹੋ ਗਿਆ ਤੈਨੂੰ? ਜੋ ਕੱਲ ਕਰਦੀ ਸੀ ਉਹ ਡਰਾਮਾ ਸੀ ਜਾਂ ਜੋ ਅੱਜ ਕਰ ਰਹੀ ਹੈ?
ਮੈਂ ਕਹਿ ਰਹੀ ਹਾਂ ਨਾ, ਮੈਂ ਕੋਈ ਡਰਾਮਾ ਨਹੀਂ ਕਰ ਰਹੀ। ਜਦੋਂ ਤੱਕ ਮੈਂ ਠੀਕ ਨਹੀਂ ਹੁੰਦੀ, ਮੈਂ ਵਿਆਹ ਨਹੀਂ ਕਰਾਉਂਦੀ।
ਅੱਛਾ, ਹੁਣ ਤੂੰ ਇੰਨੀ ਵੱਡੀ ਹੋ ਗਈ ਵੀ ਆਪਦੀ ਮਰਜ਼ੀ ਕਰੇਂਗੀ। ਜੋ ਕੁਝ ਮੈਂ ਕਹਿਣਾ ਨਾ ਚੁੱਪ ਕਰਕੇ ਕਰ ਲੈ।
ਪਰ ਕਿਉਂ? ਜਦ ਤੱਕ ਮੈਨੂੰ ਸੱਚ ਦਾ ਪਤਾ ਨਹੀਂ ਲੱਗਦਾ, ਮੈਂ ਕੁਝ ਨਹੀਂ ਸੋਚ ਸਕਦੀ ਵਿਆਹ ਬਾਰੇ। ਤੁਸੀਂ ਤਾਂ ਕਹਿੰਦੇ ਹੋ ਵੀ ਕਦੇ ਤੇਰਾ ਵਿਆਹ ਹੋ ਗਿਆ, ਕਦੇ ਤੇਰਾ ਵਿਆਹ ਹੋਇਆ ਨਹੀਂ, ਕਦੇ ਆਪਾਂ ਦੁਬਾਰਾ ਵਿਆਹ ਕਰਨਾ। ਮੇਰੇ ਤਾਂ ਕੋਈ ਗੱਲ ਨਹੀਂ ਸਮਝ ਚ ਲੱਗ ਰਹੀ।
ਜੇ ਇਹ ਜਿੱਦ ਫੜ ਕੇ ਬਹਿ ਗਈ ਤੇ ਇਹਦੀ ਯਾਦਾਸ਼ਤ ਵਾਪਸ ਆ ਗਈ ਤਾਂ ਇਹਨੇ ਘਰ ਦੇ ਪੇਪਰਾਂ ਤੇ ਸਾਈਨ ਨਹੀਂ ਕਰਨੇ। ਮੈਂ ਹੁਣੀ ਇਹਦੇ ਤੋਂ ਧੱਕੇ ਨਾਲ ਕਰਵਾਉਣਾ ਸਾਈਨ। ਗੱਲ ਸੁਣ ਡਿੰਪਲ, ਤੈਨੂੰ ਮੇਰੇ ਤੇ ਯਕੀਨ ਨਹੀਂ? ਨਾਲੇ ਜਿਹੜਾ ਕੁਝ ਤੈਨੂੰ ਮੈਂ ਕਹਿ ਰਿਹਾ ਤੈਨੂੰ ਸਮਝ ਨਹੀਂ ਆਉਂਦੀ?
ਮੈਨੂੰ ਕੁਝ ਸਮਝ ਨਹੀਂ ਆਉਂਦੀ। ਤੁਸੀਂ ਕਹਿੰਦੇ ਹੋ ਕਿ ਤੇਰਾ ਘਰ ਵਾਲਾ ਅਨਮੋਲ ਆ, ਪਰ ਮੈਂ ਤਾਂ ਤੁਹਾਨੂੰ ਆਪਣਾ ਘਰ ਵਾਲਾ ਮੰਨਦੀ ਆ।
ਹਾਂ, ਤੇਰਾ ਪਤੀ ਅਨਮੋਲ ਹੈ, ਪਰ ਹੁਣ ਤਲਾਕ ਦੇ ਪੇਪਰਾਂ ਤੇ ਸਾਈਨ ਹੋ ਚੁੱਕੇ ਆ ਤੇ ਤਲਾਕ ਦੇ ਪੇਪਰ ਆਉਣੇ ਬਾਕੀ ਹੈ, ਤੇ ਮੈਂ ਜੋ ਕੁਝ ਕਹੂੰਗਾ ਤੈਨੂੰ ਉਹੀ ਕਰਨਾ ਪਊ।
ਕੀ ਮਤਲਬ ਤੁਹਾਡਾ? ਤਲਾਕ ਦੇ ਪੇਪਰ ਆਉਣ ਵਾਲੇ ਆ, ਮੈਨੂੰ ਹੁਣ ਕੀ ਕਰਨਾ ਪਏਗਾ? ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿਸੇ ਵੀ ਗੱਲ ਦੀ।
ਆਹ ਘਰ ਦੇ ਪੇਪਰ ਨੇ ਜੋ ਅਨਮੋਲ ਨੇ ਤੇਰੇ ਨਾਲ ਕਰਾਇਆ ਹੋਇਆ। ਛੇਤੀ ਛੇਤੀ ਵਿਆਹ ਲਈ ਰਾਜੀ ਹੋ ਜਾ ਤੇ ਮੈਨੂੰ ਆਹ ਸੋਹਣੇ ਜਿਹੇ ਘਰ ਦਾ ਮਾਲਕ ਬਣਾ ਦੇ।
ਮੈਂ ਵਿਆਹ ਨਹੀਂ ਕਰਵਾਉਣਾ ਹਜੇ। ਮੈਂ ਤੁਹਾਨੂੰ ਕਿੰਨੀ ਵਾਰੀ ਕਹਾ, ਮੇਰਾ ਮਨ ਨਹੀਂ ਹੈ ਵਿਆਹ ਕਰਵਾਉਣ ਵਾਸਤੇ। ਤੁਸੀਂ ਮੈਨੂੰ ਤੰਗ ਨਾ ਕਰੋ ਬਾਰ-ਬਾਰ।
ਵਿਆਹ ਤਾਂ ਤੈਨੂੰ ਕਰਾਉਣਾ ਹੀ ਪਊ। ਜਿੰਨਾ ਚਿਰ ਮੇਰੇ ਨਾਲ ਵਿਆਹ ਨਹੀਂ ਨਾ ਕਰਾਉਂਦੀ ਤਾਂ ਤੈਨੂੰ ਮੈਂ ਹੀ ਤੰਗ ਕਰਦਾ ਰਹੂੰਗਾ।
ਮੈਂ ਤੁਹਾਨੂੰ ਕਹਿ ਰਹੀ ਹਾਂ, ਪਲੀਜ਼ ਮੇਰਾ ਖਹਿੜਾ ਛੱਡ ਦਿਓ। ਕਿਉਂ ਤੁਸੀਂ ਮੈਨੂੰ ਬਾਰ-ਬਾਰ ਤੰਗ ਕਰ ਰਹੇ ਹੋ?
ਤੰਗ ਤਾਂ ਹਜੇ ਤੈਨੂੰ ਕੀਤਾ ਨਹੀਂ, ਜਦੋਂ ਤੰਗ ਕੀਤਾ ਨਾ ਉਦੋਂ ਤੈਨੂੰ ਪਤਾ ਲੱਗ ਜੂ।
ਜਦੋਂ ਤੱਕ ਮੈਨੂੰ ਕੁਝ ਯਾਦ ਨਹੀਂ ਆਉਂਦਾ, ਮੈਂ ਵਿਆਹ ਕਿਵੇਂ ਕਰਵਾ ਸਕਦੀ ਹਾਂ?
ਵਿਆਹ ਤਾਂ ਤੈਨੂੰ ਕਰਵਾਉਣਾ ਹੀ ਪੈਣਾ। ਉਹ ਦਿਨ ਭੁੱਲ ਗਈ ਜਦੋਂ ਤੂੰ ਮੈਨੂੰ ਵੱਡੇ ਵੱਡੇ ਸੁਪਨੇ ਦਿਖਾਉਂਦੀ ਹੁੰਦੀ ਸੀ?
ਟੋਨੀ, ਮੈਨੂੰ ਕੁਝ ਯਾਦ ਨਹੀਂ ਆ ਰਿਹਾ, ਪਲੀਜ਼ ਮੈਨੂੰ ਤੰਗ ਨਾ ਕਰੋ।
ਤੰਗ ਤਾਂ ਤੈਨੂੰ ਹਜੇ ਤੱਕ ਕੀਤਾ ਨਹੀਂ। ਜਿੰਨਾ ਚਿਰ ਵਿਆਹ ਨੂੰ ਨਾ ਮੰਨਦੀ ਤੈਨੂੰ ਮੈਂ ਹੀ ਤੰਗ ਕਰਦਾ ਰਹੂੰਗਾ।
ਪਰ ਮੈਂ ਤੁਹਾਨੂੰ ਕੀ ਕਿਹਾ ਆ? ਤੁਸੀਂ ਮੈਨੂੰ ਇਹ ਗੱਲ ਤਾਂ ਦੱਸ ਦਿਓ। ਜਦੋਂ ਮੈਂ ਤੁਹਾਨੂੰ ਆਪਣਾ ਪਤੀ ਮੰਨਦੀ ਆ, ਫਿਰ ਤੁਸੀਂ ਐਂ ਕਿਉਂ ਕਰਦੇ ਹੋ?
ਤੈਨੂੰ ਕਿੰਨੀ ਵਾਰ ਸਮਝਾਵਾਂ ਵੀ ਮੈਂ ਤੇਰਾ ਪਤੀ ਨਹੀਂ। ਨਾਲੇ ਮੰਨਣ ਨਾਲ ਐ ਪਤੀ ਥੋੜੀ ਬਣ ਜਾਂਦਾ। ਜਿੰਨਾ ਚਿਰ ਤੂੰ ਮੇਰੇ ਨਾਲ ਵਿਆਹ ਨਹੀਂ ਨਾ ਕਰਾਉਂਦੀ ਤੂੰ ਮੇਰੀ ਕੁਛ ਨਹੀਂ ਲੱਗਦੀ।
ਪਰ ਟੋਨੀ, ਹਾਲੇ ਤਾਂ ਮੇਰੀ ਯਾਦਾਸ਼ਤ ਆ ਵੀ ਨਹੀਂ ਰਹੀ, ਕੁਛ ਯਾਦ ਨਹੀਂ ਆ ਰਿਹਾ। ਇਸ ਕਰਕੇ ਨਾ ਮੈਂ ਕੁਛ ਵੀ ਸੁਣਨਾ ਨਹੀਂ ਚਾਹੁੰਦੀ।
ਮੈਂ ਤੈਨੂੰ ਇੱਕ ਵਾਰੀ ਕਹਿਤਾ ਨਾ ਵੀ ਮੈਨੂੰ ਨਾ ਸੁਣਨ ਦੀ ਆਦਤ ਨਹੀਂ। ਤਿਆਰ ਰਹੀ ਨਾਲੇ ਵਿਆਹ ਲਈ। ਹਾਂ, ਹੁਣ ਮੇਰੇ ਕੋਲ ਕਾਹਦੇ ਲਈ ਆਇਆ ਤੂੰ?
ਹੋ ਤੂੰ ਆਪਦੇ ਪੈਸੇ ਲੈ ਤੇ ਇੱਥੋਂ ਜਾ, ਮੈਨੂੰ ਨਹੀਂ ਲੋੜ ਹੈਗੀ।
ਅੱਛਾ, ਹੁਣ ਡੀਲ ਕਰਕੇ ਤੂੰ ਮੇਰੇ ਨਾਲ ਮੁੱਕਰ ਰਿਹਾ ਹੈ? ਕਿੱਥੇ ਗਿਆ ਤੇਰਾ ਵਾਅਦਾ?
ਮੈਂ ਮੁੱਕਰਦਾ? ਤੈਨੂੰ ਮੈਂ ਇੱਕ ਵਾਰੀ ਕਹਿਤਾ, ਆਪਦਾ 2 ਲੱਖ ਲੈ ਤੇ ਇੱਥੋਂ ਜਾ, ਡਿੰਪਲ ਨੂੰ ਮੈਂ ਆਪੇ ਠੀਕ ਕਰ ਲੂੰ।
ਤੇ ਜਿਹੜੀ ਮੇਰੀ ਡੀਲ ਦੀ ਗੱਲ ਹੋਈ ਸੀ ਉਹ ਮੈਂ ਉਹ ਤੋਂ ਨਹੀਂ ਮੁੱਕਰ ਸਕਦਾ ਕਦੇ ਵੀ।
ਉਹ ਕਿਹੜੀ ਡੀਲ ਹੋਈ ਆ? ਡੀਲ ਤੇਰੇ ਨਾਲ 2 ਲੱਖ ਦੀ ਹੋਈ ਸੀ, ਤੂੰ ਆਪਦੇ ਪੈਸੇ ਲੈ ਲੈ ਤੇ ਆਪਦਾ ਕੰਮ ਕਰ, ਤੈਨੂੰ ਕੀ ਲੋੜ ਆ ਫਿਰ ਇੱਥੇ ਰਹਿਣ ਦੀ?
ਇਹ ਨਹੀਂ ਹੋ ਸਕਦਾ ਅਨਮੋਲ, ਮੈਂ ਉਹਨੂੰ ਪਿਆਰ ਕਰਦਾ ਤੇ ਉਹ ਮੈਨੂੰ ਤੇਰੇ ਨਾਲੋਂ ਪਹਿਲਾਂ ਜਾਣਦੀ ਹੈ।
ਉਹ ਮੈਂ ਮੰਨਦਾ ਵੀ ਤੇਰੀ ਦੋਸਤ ਸੀ, ਪਰ ਹੁਣ ਮੇਰੀ ਘਰ ਵਾਲੀ ਐ। ਜੇ ਉਹ ਤੇਰੇ ਘਰ ਵਾਲੀ ਹੁੰਦੀ ਨਾ, ਫੇਰ ਤੈਨੂੰ ਪਤਾ ਲੱਗਦਾ ਵੀ ਕਿਵੇਂ ਰਹਿਣਾ ਉਹਦੀ ਘਰ ਵਾਲੀ ਬਿਨਾਂ।
ਮੈਂ ਤਾਂ ਆਪਦੀ ਵਾਈਫ ਬਿਨਾਂ ਇੱਕ ਮਿੰਟ ਨਹੀਂ ਰਹਿ ਸਕਦਾ ਸੀ। ਤੁਸੀਂ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਹੋ, ਦੁਨੀਆ ਦੇ ਸਭ ਤੋਂ ਮੂਰਖ ਇਨਸਾਨ ਹੋ ਤੁਸੀਂ।
ਹਾਂ, ਮੈਂ ਮੰਨਦਾ ਵੀ ਮੇਰੇ ਤੋਂ ਗਲਤੀ ਹੋਈ ਐ, ਪਰ ਮੈਂ ਮਜਬੂਰ ਸੀ, ਮੈਂ ਜਾਣਬੁੱਝ ਕੇ ਦੂਰ ਨਹੀਂ ਹੋਇਆ ਉਹਦੀ ਘਰ ਵਾਲੀ ਤੋਂ।
ਮਜਬੂਰੀ ਪਤਾ ਨਹੀਂ ਬੰਦੇ ਤੋਂ ਕੀ ਕੁਛ ਕਰਵਾ ਦਿੰਦੀ ਆ। ਇੱਕ ਮਜਬੂਰੀ ਹੁੰਦੀ ਹੈ ਜੋ ਰਿਸ਼ਤਿਆਂ 'ਚ ਫਿੱਕ ਪਵਾਉਂਦੀ ਹੈ।
ਤੈਨੂੰ ਪਤਾ ਟੋਨੀ, ਮੈਂ ਡਿੰਪਲ ਲਈ ਨਾ ਕੁਝ ਵੀ ਕਰ ਸਕਦਾ, ਕੁਝ ਵੀ। ਉਹਦੀ ਜਾਨ ਬਚਾਉਣ ਖਾਤਰ ਨਾ ਤੈਨੂੰ ਆਪਦੇ ਘਰੇ ਰੱਖਿਆ ਸੀ, ਪਰ ਤੂੰ ਤਾਂ ਸਾਲਿਆ ਮਤਲਬ ਹੀ ਨਿਕਲਿਆ, ਪੈਸਿਆਂ ਦਾ ਯਾਰ ਆ ਤੂੰ।
ਹਾਂ, ਗੱਲ ਪੈਸਿਆਂ ਦੀ ਵੀ ਹੈ, ਪਰ ਹੁਣ ਮੈਂ ਆਪਦਾ ਵਾਅਦਾ ਪੂਰਾ ਕਰੇ ਬਗੈਰ ਨਹੀਂ ਇੱਥੋਂ ਜਾ ਸਕਦਾ।
ਠੀਕ ਆ ਟੋਨੀ, ਫਿਰ ਦੇਖਦੇ ਆਂ ਆਖਰੇ ਜੰਗ ਕੌਣ ਜਿੱਤਦਾ। ਜੇ ਮੇਰਾ ਪਿਆਰ ਸੱਚਾ ਹੋਇਆ ਨਾ ਤਾਂ ਡਿੰਪਲ ਮੈਨੂੰ ਜ਼ਰੂਰ ਪਛਾਣੂਗੀ।
ਤੇ ਨਾਲੇ ਆਪਦੇ ਵਾਅਦੇ ਤੇ ਪੱਕਾ ਰਹੀਂ, ਡੀਲ ਤੋਂ ਨਾ ਮੁੱਕਰ ਜੀਂ ਕਦੇ। ਜੇ ਉਹਦੀ ਯਾਦਾਸ਼ਤ ਵਾਪਸ ਨਾ ਆਈ ਫੇਰ ਤੂੰ ਕੀ ਕਰੇਗਾ?
ਉਹ ਕੋਈ ਨਹੀਂ, ਦੇਖਦੇ ਆਂ ਫਿਰ ਕੀ ਬਣਦਾ, ਕੌਣ ਜਿੱਤਦਾ। ਟੋਨੀ, ਤੈਨੂੰ ਕੀ ਲੱਗਦਾ ਵੀ ਤੂੰ ਇਕੱਲੇ ਹੀ ਖੇਡ ਖੇਡ ਰਿਹਾ? ਹੋਏ ਭੁਲੇਖਾ ਤੇਰਾ, ਖੇਡ ਇੱਕ ਮੈਂ ਵੀ ਖੇਡ ਰਿਹਾ। ਤੇਰੀ ਖੇਡ ਦਾ ਮੈਨੂੰ ਸਾਰਾ ਪਤਾ ਹੈ ਤੇ ਮੇਰੀ ਖੇਡ ਦਾ ਨਹੀਂ ਤੈਨੂੰ ਪਤਾ। ਤੂੰ ਦੇਖੀ ਚੱਲ ਵੀ ਤੇਰੇ ਨਾਲ ਬਣਦਾ ਕੀ ਹੈ। ਤੈਨੂੰ ਕੀ ਲੱਗਦਾ ਸੀ ਤਲਾਕ ਦੇ ਪੇਪਰਾਂ ਤੇ ਸਾਈਨ ਕਰਾ ਕੇ ਡਿੰਪਲ ਤੋਂ ਮੈਨੂੰ ਦੂਰ ਕਰ ਦੇਗਾ? ਤੂੰ ਦੇਖੀ ਚੱਲ ਵੀ ਅੱਗੇ ਅੱਗੇ ਬਣਦਾ ਕੀ ਹੈ।
ਆ ਗਏ ਵੀਰੇ ਤੁਸੀਂ?
ਬਾਹਲੀ ਗਰਮੀ ਹੈ। ਮੈਂ ਤਾਂ ਆ ਗਿਆ, ਗਰਮੀ ਬਾਹਲੀ ਹੈ ਬਾਹਰ।
ਗਰਮੀ ਤਾਂ ਹੈਗੀ ਹੈ ਵੀਰੇ। ਮਿਲੇ ਭਾਬੀ ਨੂੰ?
ਨਾ ਬੁਲਬੁਲ, ਮੈਂ ਤਾਂ ਟੋਨੀ ਨੂੰ ਮਿਲਣ ਗਿਆ ਸੀ।
ਪਰ ਕਿਉਂ ਵੀਰੇ, ਤੁਸੀਂ ਟੋਨੀ ਨੂੰ ਮਿਲ ਕੇ ਕਿਉਂ ਆਏ ਹੋ? ਮਿਲੇ ਤਾਂ ਭਾਬੀ ਨੂੰ ਗਏ ਸੀਗੇ।
ਮੈਂ ਘਰੇ ਨਹੀਂ ਗਿਆ ਬੁਲਬੁਲ, ਮੈਂ ਟੋਨੀ ਨੂੰ ਕਿਤੇ ਬਾਹਰ ਸੱਦਿਆ ਸੀ ਖੰਡਾਂ 'ਚ, ਉੱਥੇ ਗੱਲਬਾਤ ਕਰਕੇ ਆਏ ਅਸੀਂ।
ਪਰ ਟੋਨੀ ਨਾਲ ਗੱਲ ਕਿਉਂ ਕੀਤੀ ਹੈ ਤੁਸੀਂ? ਮਿਲਣ ਤਾਂ ਭਾਬੀ ਨੂੰ ਗਏ ਸੀਗੇ, ਗੱਲ ਕੀ ਹੈ ਪੂਰੀ?
ਗਿਆ ਸੀ ਬੁਲਬੁਲ, ਜੇ ਮੈਂ ਘਰੇ ਵਗ ਜਾਂਦਾ ਤੇ ਟੋਨੀ ਰੌਲਾ ਪਾ ਦਿੰਦਾ ਤਾਂ ਐਵੇਂ ਖਾਮਖਾ ਦੀ ਬਦਨਾਮੀ ਹੁੰਦੀ। ਮੈਂ ਇਸ ਚੀਜ਼ ਤੋਂ ਜੱਕ ਗਿਆ ਵੀ ਘਰੇ ਨਹੀਂ ਜਾਣਾ, ਐਵੇਂ ਬਦਨਾਮੀ ਹੋ ਜੂਗੀ।
ਹੱਦ ਕਰਦੇ ਹੋ ਵੀਰੇ ਤੁਸੀਂ। ਡਿੰਪਲ ਤੁਹਾਡੀ ਵਾਈਫ ਹੈ, ਜੇ ਤੁਸੀਂ ਉਹਦੇ ਕੋਲ ਜਾਂਦੇ ਹੋਰ ਰੌਲਾ ਕਿਉਂ ਪਾਉਂਦਾ ਭਲਾ?
ਮੈਂ ਮੰਨਦਾ ਵੀ ਡਿੰਪਲ ਮੇਰੀ ਘਰ ਵਾਲੀ ਹੈ, ਪਰ ਮੰਨੀ ਤਾਂ ਉਹਨੂੰ ਬੈਠੀ ਹੈ ਨਾ ਆਪਦੇ ਘਰ ਵਾਲਾ, ਮੈਨੂੰ ਤਾਂ ਨਹੀਂ ਨਾ ਮੰਨਦੀ ਉਹ।
ਤੁਸੀਂ ਟੋਨੀ ਤੋਂ ਡਰਦੇ ਹੋ ਵੀਰੇ? ਮੈਂ ਸੁਣਿਆ ਪੈਸਾ ਬਹੁਤ ਕੁਝ ਕਰਵਾ ਦਿੰਦਾ ਹੈ, ਪਰ ਤੁਸੀਂ ਤਾਂ ਪੈਸੇ ਵਾਲੇ ਹੋ ਕੇ ਵੀ ਕਮਜ਼ੋਰ ਹੋ।
ਬੁਲਬੁਲ, ਮੈਂ ਕਮਜ਼ੋਰ ਨਹੀਂ ਹੈਗਾ। ਮੈਂ ਮੰਨਦਾ ਵੀ ਪੈਸੇ ਵਾਲਾ ਬੰਦਾ ਕੁਝ ਵੀ ਕਰ ਸਕਦਾ, ਪਰ ਪੈਸੇ ਕਰਕੇ ਨਾ ਮੈਂ ਡਿੰਪਲ ਦੀ ਇੱਜ਼ਤ ਮਿੱਟੀ 'ਚ ਮਿਲਦੀ ਨਹੀਂ ਵੇਖ ਸਕਦਾ।
ਹੋਰ ਫਿਰ ਕੀ ਕਰੋਗੇ ਵੀਰੇ ਤੁਸੀਂ? ਭਾਬੀ ਨੂੰ ਮਿਲੇ ਕਿੰਨਾ ਟਾਈਮ ਹੋ ਗਿਆ, ਪਤਾ ਨਹੀਂ ਭਾਬੀ ਠੀਕ ਵੀ ਹੈ ਕਿ ਨਹੀਂ, ਰੋਟੀ ਪਾਣੀ ਟਾਈਮ ਸਿਰ ਖਾ ਵੀ ਰਹੀ ਹੈ ਕਿ ਨਹੀਂ, ਕੁਛ ਨਹੀਂ ਪਤਾ ਆਪਾਂ ਨੂੰ।
ਬੁਲਬੁਲ, ਤੂੰ ਘਬਰਾ ਨਾ, ਤੂੰ ਕਿਉਂ ਐਂ ਕਰਦੀ ਆ? ਮੈਂ ਤੇਰੇ ਨਾਲ ਵਾਅਦਾ ਕਰਦਾ, ਮੈਂ ਡਿੰਪਲ ਨੂੰ ਕੁਝ ਨਹੀਂ ਹੋਣ ਦਿੰਦਾ।
ਵੀਰੇ, ਜੇ ਮੇਰੀ ਭਾਬੀ ਨੂੰ ਕੁਛ ਹੋ ਗਿਆ ਨਾ, ਮੈਂ ਤੁਹਾਨੂੰ ਕਦੇ ਵੀ ਮਾਫ ਨਹੀਂ ਕਰਾਂਗੀ, ਕਦੇ ਵੀ ਨਹੀਂ।
ਉਹ ਨਹੀਂ ਕਮਲੀਏ, ਤੇਰੀ ਭਾਬੀ ਨੂੰ ਮੈਂ ਕੁਝ ਨਹੀਂ ਹੋਣ ਦਿੰਦਾ। ਤੂੰ ਕਿਉਂ ਐਵੇਂ ਰੋਈ ਜਾਂਦੀ ਆ? ਉਹਦੀ ਖਾਤਰ ਤਾਂ ਮੈਂ ਜਾਨ ਵਾਰ ਦੂੰ, ਜਾਨ। ਤੂੰ ਐਂ ਦੱਸ, ਕਾਲਜ ਗਈ ਸੀ ਅੱਜ? ਕਿਵੇਂ ਰਿਹਾ ਤੇਰਾ ਕਾਲਜ ਦਾ ਦਿਨ?
ਹਾਂ ਵੀਰੇ, ਕਾਲਜ ਤਾਂ ਮੈਂ ਅੱਜ ਗਈ ਸੀਗੀ। ਤੁਹਾਨੂੰ ਮੈਂ ਦੱਸਿਆ ਸੀ ਨਾ, ਸਾਡੇ ਕਾਲਜ ਵੱਲੋਂ ਟੂਰ ਜਾ ਰਿਹਾ ਸ਼ਿਮਲੇ।
ਹਾਂ ਹਾਂ, ਮੈਂ ਤਾਂ ਭੁੱਲ ਹੀ ਗਿਆ ਸੀ। ਕੀ ਬਣਿਆ ਸੱਚ ਟੂਰ ਦਾ?
ਵੀਰੇ, ਸਵੇਰੇ ਜਾਣਾ ਹੈ ਤੇ ਬੈਗ ਦੀ ਪੈਕਿੰਗ ਵੀ ਕਰਨੀ ਹੈ ਹਜੇ।
ਤੂੰ ਐਂ ਕਰ, ਕੱਪੜੇ ਪੈਕ ਕਰ ਲਾ, ਤੂੰ ਇੱਥੋਂ ਦੀ ਫਿਕਰ ਨਾ ਕਰੀ, ਮੈਂ ਆਪੇ ਸਾਂਭ ਲੂੰ। ਤੇ ਡਿੰਪਲ ਦਾ ਵੀ ਤੂੰ ਪੂਰਾ ਫਿਕਰ ਨਾ ਕਰੀ।
ਵੀਰੇ, ਮੈਨੂੰ ਤੁਹਾਡੇ ਤੇ ਯਕੀਨ ਹੈ। ਨਾਲੇ ਤੁਸੀਂ ਟਾਈਮ ਨਾਲ ਘਰੇ ਆ ਜਾਇਆ ਕਰਿਓ ਤੇ ਰੋਟੀ ਪਾਣੀ ਟਾਈਮ ਨਾਲ ਖਾ ਲਿਓ ਤੇ ਟੋਨੀ ਨੂੰ ਉੱਥੋਂ ਨਾ ਛੇਤੀ ਛੇਤੀ ਦਫਾ ਕਰ ਦਿਓ।
ਉਹ ਕੋਈ ਨਾ ਭੈਣ ਮੇਰੀਏ, ਤੂੰ ਐਂ ਕਰ, ਛੇਤੀ ਛੇਤੀ ਪੈਕਿੰਗ ਕਰ ਲਾ, ਫਿਰ ਸਵੇਰੇ ਜਾਣਾ ਵੀ ਆ, ਫਿਰ ਕਹੇਂਗੀ ਮੇਰਾ ਆਹ ਰਹਿ ਗਿਆ, ਮੇਰਾ ਉਹ ਰਹਿ ਗਿਆ।
ਠੀਕ ਹੈ ਵੀਰੇ।
ਚੱਲ ਜਾ, ਕਰ ਲਾ ਪੈਕ। ਬਾਹਲਾ ਫਿਕਰ ਕਰਦੀ ਆ ਮੇਰਾ ਤਾਂ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਇਹ ਸਾਡਾ ਪਾਰਟ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨੈਕਸਟ ਪਾਰਟ ਵੀ ਜਲਦੀ ਆਊਗਾ। ਤੇ ਹੁਣ ਜਿਨ੍ਹਾਂ ਨੇ ਸਾਡੀ ਪਿਛਲੀ ਵੀਡੀਓ ਤੇ ਕਮੈਂਟ ਕੀਤੇ ਸੀਗੇ, ਉਹਨਾਂ ਦੇ ਨਾਮ ਬੁਲਬੁਲ ਦੱਸੇਗੀ।
ਮਨਿੰਦਰ ਬਰਾੜ, Tony films dialogue, Kamal Rani, Tejinder Kaur, Jaswinder Sahota, Karnail Dhiman, Lakhwinder Kaur, Sukhnoor Singh, cheerful hinking waterfall, Surjit Kaur, Jaskaran Dhindsa, Ravinder, Jaswinder Kaur, Harleen Jasleen Kaur, Tony films dialogue, Ishan Patiala, Mandeep Kaur Gill, Rupinder Bal, Pargan Singh, Swaranjit Kaur, Prabhdeep Singh, Jagdeep Singh. ਇਹ ਸੀ ਸਾਡੇ ਕਮੈਂਟ ਤੇ ਜਲਦੀ ਤੋਂ ਜਲਦੀ ਨੈਕਸਟ ਪਾਰਟ ਦੀ ਤੁਸੀਂ ਵੇਟ ਕਰੋ। ਹੋਪ ਸੋ ਵੀ ਤੁਹਾਨੂੰ ਇਹ ਪਾਰਟ ਵੀ ਬਹੁਤ ਵਧੀਆ ਲੱਗਿਆ ਹੋਊਗਾ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਰੇ ਭੈਣਾਂ ਭਰਾਵਾਂ ਨੂੰ ਇਹੀ ਬੇਨਤੀ ਕਿ ਜਿਨ੍ਹਾਂ ਨੇ ਵੀਡੀਓ ਨੂੰ ਅੱਗੇ ਸ਼ੇਅਰ ਨਹੀਂ ਕੀਤਾ, ਆਪਣੇ ਰਿਸ਼ਤੇਦਾਰਾਂ ਤੱਕ ਉਹਨੂੰ ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।
ਧੰਨਵਾਦ।